ਜਿਹੜਾ ਹੈਗਾ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ ਤੇ ਪੰਜਾਬ ਦੇ ਵਿੱਚੋਂ ਜਿਹੜੇ ਨਸ਼ਿਆਂ ਦੀ ਜਿਹੜੀ ਬਿਮਾਰੀ ਹੈਗੀ ਉਹਨੂੰ ਜੜੋਂ ਖਤਮ ਕਰਨ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਇਹ ਪੱਕਾ ਤਹਈਆ ਕੀਤਾ ਸਾਡੇ ਬਾਰਜੋਗ ਮੁੱਖ ਮੰਤਰੀ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਤੇ ਸਾਡੇ ਨੈਸ਼ਨਲ ਕੋਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਲੋਕਾਂ ਨਾਲ ਵਾਦਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਕੈਬਨਟ ਸਬ-ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਪੰਜ ਮੈਂਬਰ ਹੈ ਜਿਹੜੇ ਬਾਕੀ ਦੇ ਚਾਰ ਮੈਂਬਰ ਹੈ ਉਹ ਇਨਫੋਰਸਮੈਂਟ ਪਾਰਟ ਹੈ ਜਿਹੜਾ ਉਹ ਸਾਰੇ ਪੰਜਾਬ ਦੇ ਉਹ ਵੀ ਦੌਰੇ ਕਰ ਰਹੇ ਆ ਔਰ ਮੇਰੀ ਜਿਹੜੀ ਡਿਊਟੀ ਲਗਾਈ ਗਈ ਹੈ ਸਾਰੇ ਪੰਜਾਬ ਦੇ ਵਿੱਚ ਵੀ ਜਿੱਨੇ ਡੀਡਿਕਸ਼ਨ ਸੈਂਟਰ ਹੈ ਰੀਐਬ ਸੈਂਟਰ ਹੈ ਇੱਕ ਤਾਂ ਮੈਂ ਲੋਕਾਂ ਨੂੰ ਰੀਸ਼ੋਰ ਕਰਨਾ ਚਾਹੁੰਦਾ ਵੀ ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ ਕਿਸੇ ਨੂੰ ਦਵਾਈ ਬਲੈਕਸ ਕਿਦਨ ਦੀ ਲੋੜ ਨਹੀਂ ਕਿਸੇ ਨੂੰ ਟੀਕਾ ਲਾਣ ਦੀ ਲੋੜ ਨਹੀਂ ਆ ਸਾਡੇ ਕੋਲ ਆਓ ਅਸੀਂ ਦਵਾਈ ਦੇਾਂਗੇ ਪਹਿਲਾਂ ਟੀਕੇ ਛਡਾਵਾਂਗੇ ਹੌਲੀ ਹੌਲੀ ਨਸ਼ੇ ਛਡਾਵਾਂਗੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਜਿਹੜੇ ਸਾਡੇ ਬੱਚੇ ਆ ਗਏ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਆ ਜੀ ਟੈਨਸ਼ਨ ਕਰਨ ਦੀ ਲੋੜ ਨਹੀਂ ਆ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ ਔਰ ਮਾਪਿਆਂ ਨੂੰ ਖਾਸ ਕਰਕੇ ਜੜੀਆਂ ਮੇਰੀਆਂ ਭੈਣਾਂ ਹੈਗੀਆਂ ਜੜੇ ਵੀ ਕਿਸੇ ਜੜਾ ਨਸ਼ਾ ਕਰਨ ਵਾਲਾ ਯੂਥ ਹੈ ਉਹਦੀ ਉਹਦੇ ਮਾਤਾ ਜੀ ਹੈ ਉਹਦੀ ਭੈਣ ਹੈ ਉਹਦੇ ਘਰ ਵਾਲੀ ਹੈ ਜਾਂ ਕੋਈ ਹੋਰ ਸਕੇ ਸੰਬੰਧੀ ਹੈ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹਨਾਂ ਨੂੰ ਜੜਾ ਵੀ ਤੁਹਾਡਾ ਸਰਕਾਰੀ ਹਸਪਤਾਲ ਉੱਥੇ ਲੈ ਕੇ ਆਓ ਉਹਨਾਂ ਦਾ ਅਸੀਂ ਹਰ ਤਰ੍ਹਾਂ ਇਲਾਜ ਕਰਾਂਗੇ ਸਾਨੂੰ ਪੂਰੀ ਹਮਦਰਦੀ ਆ ਜੜਾ ਬੰਦਾ ਨਸ਼ਾ ਕਰਦਾ ਉਹ ਮਰੀਜ਼ ਹੈ ਉਹ ਸਾਡੀ ਜੜੀ ਹਮਦਰਦੀ ਆ ਉਹਦਾ ਪਾਤਰ ਲੇਕਿਨ ਜਿਹੜੇ ਨਸ਼ਾ ਵੇਚਦੇ ਆ ਜੇ ਉਹਨਾਂ ਨੇ ਪ੍ਰਾਪਰਟੀ ਬਣਾ ਵੀ ਲਈ ਐ ਉਹ ਨਹੀਂ ਬਚਣਗੇ ਜਿਹਾ ਉਹਨਾਂ ਵਾਸਤੇ ਮੈਸੇਜ ਕਲੀਅਰ ਹੈ ਕਿ ਜਾਂ ਪੰਜਾਬ ਛੱਡੋ ਜਾਏ ਜਿਹੜਾ ਤੁਹਾਡਾ ਨਸ਼ਿਆ ਦਾ ਧੰਦਾ ਛੱਡੋ ਤੇ ਉਹਦੇ ਵਾਸਤੇ ਉਹ ਇੱਥੋਂ ਭਜਨੇ ਵੀ ਸ਼ੁਰੂ ਹੋ ਗਏ ਆ ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਜਦੋਂ ਜਿਹੜਾ ਨਸ਼ੇੜੀ ਹੁੰਦਾ ਉਹਨੂੰ ਤੋੜ ਹੁੰਦੀ ਆ ਤੇ ਸਾਡੇ ਕੋਲੇ ਅਸੀਂ ਪੂਰੀ 6 ਮਹੀਨੇ ਦੀ ਸਪਲਾਈ ਸਾਡੇ ਕੋਲੇ ਇਸ ਤੋਂ ਵੀ ਵੱਧ ਅਸੀਂ ਖਰੀਦ ਰਹੇ ਆ ਲਗਾਤਾਰ ਸਾਡੇ ਕੋਲੇ ਦਵਾਈਆਂ ਦੀ ਵੀ ਸਪਲਾਈ ਆ ਸਾਡੇ ਕੋਲੇ ਡੀ ਅਡਿਕਸ਼ਨ ਸੈਂਟਰ ਆ ਮੈਂ ਇੱਥੇ ਦੇਖ ਰਿਹਾ ਸੀਗਾ 60 ਬੈਡ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਨਸ਼ਾ ਚੁਰਾਣ ਵਾਸਤੇ ਆ ਇਸੇ ਤਰ੍ਹਾਂ 50 ਬੈਡ ਜਿਹੜੇ ਰੀਹੈਬਿਲੀਟੇਸ਼ਨ ਦੇ ਵਿੱਚ ਆ ਸਕਿੱਲ ਡਿਵੈਲਪਮੈਂਟ ਦਾ ਅਸੀਂ ਬੰਦੋਬਸਤ ਕਰਤਾ ਔਰ ਜਿਹੜੀ এমਪਲੋਇਮੈਂਟ ਜਨਰੇਸ਼ਨ ਆ ਉਹਦੇ ਉੱਤੇ ਵੀ ਲਗਾਤਾਰ ਕੰਮ ਕਰ ਰਹੇ ਆ ਉਹ ਵੀ ਅਸੀਂ ਕੰਮ ਸ਼ੁਰੂ ਲੋਕਾਂ ਨੂੰ ਕਰਾਵਾਂਗੇ ਔਰ ਸਾਡੇ ਬਹੁਤ ਅੱਛੇ ਸੈਂਟਰ ਆ ਜਿਵੇਂ ਹੁਸ਼ਾਰਪੁਰ ਦੇ ਵਿੱਚ ਕਪੂਰਥਲਾ ਚ ਆਲਰੇਡੀ ਚੱਲ ਰਹੇ ਆ ਔਰ ਪਟਿਆਲੇ ਦੇ ਵਿੱਚ ਅਸੀਂ 200 ਜਿਹੜੇ 50 ਬੱਚਿਆਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਆ ਉਹ ਸਨ ਸਕਿਲ ਡਵੈਲਪਮੈਂਟ ਸੈਂਟਰ ਜਿਹੜੇ ਅਸੀਂ ਨਵੇਂ-ਨਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੋਲ੍ਹਾਂਗੇ ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਹੋਂਰਸ ਖਾਇਆ ਜਾਏਗਾ ਫਿਰ ਉਹਨਾਂ ਦੀ ਰੀਹੈਬਿਲੀਟੇਸ਼ਨ ਕੀਤੀ ਜਾਏਗੀ ਸੋ ਸਾਡੇ ਕੋਲੇ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਦੀ ਦਵਾਈ ਦਾ ਉਹਨਾਂ ਦੀ ਰੀਹੈਬਿਲੀਟੇਸ਼ਨ ਦਾ ਸਕਿਲ ਡਵੈਲਪਮੈਂਟ ਦਾ ਪੂਰਾ ਬੰਦੋਬਸਤ ਆ ਸੋ ਮੈਂ ਸਾਰੇ ਜਿੰਨੇ ਵੀ ਮੇਰਾ ਇਹ ਵੀਡੀਓ ਦੇਖਣ ਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਮੁਹਿੰਮ ਦਾ ਹਿੱਸਾ ਬਣੋ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਹੈ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ ਇਹ ਕੋਈ ਲੈਕਚਰਾਂ ਦਾ ਜਾਂ ਰਾਜਨੀਤੀ ਦਾ ਨਹੀਂ ਮੈਂ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਵੇਲੇ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ ਔਰ ਸਾਨੂੰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਮੈਨੂੰ ਸੈਂਕੜੇ ਹਜ਼ਾਰਾਂ ਰੋਜ਼ ਫੋਨ ਆਉਂਦੇ ਆ ਲੋਕ ਦਵਾਮਾਂ ਦੇ ਰਹੇ ਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਨੇਕ ਕੰਮ ਕੀਤਾ ਔਰ ਬਹੁਤ ਸਾਰੀਆਂ ਐਨ ਜੀਓਜ਼ ਔਰ ਧਾਰਮਿਕ ਜਿਹੜੀਆਂ ਸੰਸਥਾਵਾਂ ਉਹ ਵੀ ਅੱਗੇ ਆ ਰਹੀਆਂ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨ ਨਸ਼ਾ ਕਰਨ ਦਾ ਨਸ਼ਾ ਸਟਾਫ ਦੇਖੋ ਜਿਹੜੇ ਨਸ਼ਾ ਸਟਾਫ ਕੇਂਦਰਾਂ ਵਿੱਚ ਆਲਰੇਡੀ ਸਾਡੇ ਕੋਲੇ ਜਿਹੜੇ 10 ਲੱਖ ਬੰਦੇ ਆ ਜਿਹੜੇ ਨਸ਼ਾ ਕਰਦੇ ਆ ਉਹ ਸਾਡੇ ਕੋਲੇ ਰਜਿਸਟਰਡ ਹੈਗੇ ਆ ਅਲੱਗ-ਅਲੱਗ ਗਵਰਨਮੈਂਟ ਤੇ ਪ੍ਰਾਈਵੇਟ ਸਾਰਿਆਂ ਦੇ ਕੋਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਵਾਈ ਦੇ ਰਹੇ ਆ ਲੇਕਿਨ ਹੁਣ ਅਸੀਂ ਜਿਹੜਾ ਜੋ ਨਮਾ ਉਹਦੇ ਕੀ ਕਰ ਰਹੇ ਆ ਅਸੀਂ ਇੱਕ ਤਾਂ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਆ ਪਹਿਲਾਂ ਸਾਰੇ ਬੰਦੇ ਨੂੰ ਜੇਲ੍ਹ ਭੇਜਦੇ ਸੀਗੇ ਲੀਗਲਾਈਜ਼ ਨਹੀਂ ਕਰ ਰਹੇ ਇਲੈਗਲ ਰਹੇਗਾ ਉਹ ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਆ ਵੀ ਜਿਹਦੇ ਕੋਲੋਂ ਸਮਾਲ ਕੁਆਂਟੀਟੀ ਜਿਹਨੂੰ ਅਸੀਂ ਕੰਜ਼ਮਪਸ਼ਨ ਕੁਆਂਟੀਟੀ ਕਹਿੰਦੇ ਆ ਜਿਹੜਾ ਫੀਮ ਭੁੱਕੀ ਕਰਦਾ ਹਾਰਡ ਨਸ਼ਾ ਨਹੀਂ ਕਰਦਾ ਚਿੱਟਾ ਨਹੀਂ ਕਰਦਾ ਜਿਹੜਾ ਯੰਗ ਬੰਦਾ ਹੈ ਔਰ ਫਸਟ ਟਾਈਮ ਆਫੈਂਡਰ ਹੈ ਕਿ ਉਹਨੇ ਪਹਿਲਾਂ ਨਹੀਂ ਕੀਤਾ ਸੀ ਕਿਸੇ ਬੰਦੇ ਨੇ ਉਹਨੂੰ ਲਾ ਦਿੱਤਾ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਜੇਲ ਨਹੀਂ ਭੇਜਣਾ ਇਹ ਡੀਕਲੋਨਾਈਜ਼ ਦਾ ਮਤਲਬ ਇਹ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਜਾ ਕੇ ਉਹਨੂੰ ਨਸ਼ਾ ਛੁਡਾਉਣਾ ਹੈ ਜਸਤੇ ਸੇ ਦੋ ਤਰ੍ਹਾਂ ਦਾ ਹੁੰਦਾ ਇੱਕ ਹੁੰਦਾ ਰਿਫਾਰਮਿਸਟ ਇੱਕ ਹੁੰਦਾ ਰੈਟਰੀਬਿਊਟਿਵ ਸਾਡੀ ਕੋਸ਼ਿਸ਼ ਹੈ ਕਿ ਰਿਫਾਰਮਿਸਟ ਹੋਵੇ ਬੰਦਿਆਂ ਨੂੰ ਰਿਫਾਰਮ ਕਰਨਾ ਜਿਹੜਾ ਨਸ਼ਾ ਕਰਦਾ ਉਹਨੂੰ ਰਿਫਾਰਮ ਕਰਕੇ ਉਹਨਾਂ ਨੂੰ ਦੁਬਾਰਾ ਗਾਈਡ ਕਰਕੇ ਜਿਹੜਾ ਹੈਗਾ ਉਹ ਮੇਨ ਸਟਰੀਮ ਦੇ ਵਿੱਚ ਲੈ ਕੇ ਆਉਣਾ ਤੇ ਇਹਦੇ ਨਾਲ ਅਸੀਂ ਇੱਕ ਨਵਾਂ ਅਸੀਂ ਦੂਜਾ ਸਟੈਪ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਚਾਹੇ ਨਸ਼ਾ ਛਡਾਊ ਕੇਂਦਰ ਹੈ ਜਾਂ ਸਾਡਾ ਓਟ ਸੈਂਟਰ ਹੈ ਜਾਂ ਰੀਹੈਬਿਲੀਟੇਸ਼ਨ ਸੈਂਟਰ ਹੈ ਹਰ ਸ਼ਹਿਰ ਦੇ ਵਿੱਚ ਹਰ ਮਤਲਬ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਅਸੀਂ ਨਾਰਕੋਟਿਕ ਅਨੋਨਿਮਸ ਕਹਿੰਦੇ ਆ ਇੱਕ ਸਪੋਰਟ ਗਰੁੱਪ ਹੈ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ ਉਹਦੇ ਵਿੱਚ ਉਹ ਬੰਦੇ ਵੀ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ ਉਹ ਇੱਕ سپورਟ ਗਰੁੱਪ ਅਸੀਂ ਕ੍ਰੀਏਟ ਕਰਦੇ ਆ ਜੋ ਅਸੀਂ ਇੱਕ ਨਮਾ ਕਰ ਰਹੇ ਆ ਇਸ ਤੋਂ ਸਵਾਇ ਜਿਹੜਾ ਇਹਦੇ ਚ ਮੇਨ ਪ੍ਰੋਬਲਮ ਸਾਨੂੰ ਆਉਂਦੀ ਆ ਜਿਹੜੀ ਹਾਰਮ ਰਿਡਕਸ਼ਨ ਦੀ ਆ ਜਿਹੜੇ ਬੰਦੇ ਚਿੱਟਾ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਚਿੱਟੇ ਦੇ ਨਾਲ ਤੁਹਾਨੂੰ ਕਾਲਾ ਪੀਲਾ ਐਚ ਆਈ ਵੀ ਐਡਸ ਵਰਗੀਆਂ ਬਿਮਾਰੀਆਂ ਹੁੰਦੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੋ ਸਾਡੀ ਪਹਿਲੀ ਪ੍ਰਾਇੋਰਟੀ ਇਹ ਆ ਕਿ ਪਹਿਲੇ ਅਗਲੇ 1-2 ਮਹੀਨੇ ਦੇ ਵਿੱਚ ਅਸੀਂ ਜਿੰਨੇ ਬੰਦੇ ਟੀਕੇ ਲਗਾਉਂਦੇ ਆ ਚਿੱਟੇ ਵਾਲੇ ਆ ਉਹਨਾਂ ਨੂੰ ਅਸੀਂ ਗੋਲੀਆਂ ਤੇ ਲਈਏ ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ ਓਵਰਡੋਸ ਦੀ ਡੈਥ ਹੋਣੀ ਬੰਦ ਹੋ ਜਾਏਗੀ ਫਿਰ ਜਿਹੜੇ ਜਿਹੜੇ ਗੋਲੀਆਂ ਤੇ ਹੋਣ ਕੇ ਉਹਨਾਂ ਨੂੰ ਹੌਲੀ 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 ਗੋਲੀਆਂ ਛੜਾ ਕੇ ਪਹਿਲਾਂ ਕੱਟ ਕਰਾਂਗੇ ਫਿਰ ਛੜਾਵਾਂਗੇ ਕੰਮ ਸਿਖਾਵਾਂਗੇ ਉਹ ਥੋੜੀ ਜਿਹੀ ਲੰਬੀ ਪ੍ਰੋਸੈਸ ਆ ਉਹਦੇ ਥੋੜਾ ਜਿਹਾ ਟਾਈਮ ਲੱਗੇਗਾ ਉਹ ਵੀ ਅਸੀਂ ਕਰਾਂਗੇ ਸੋ ਇਹ ਕੰਟੀਨਿ ਇਹਦੇ ਚਾਹੀਏ ਪਹਿਲਾਂ ਚਿੱਟੇ ਤੋਂ ਪਹਿਲਾਂ ਉਹਨੂੰ ਗੋਲੀਆਂ ਤੇ ਲੈ ਕੇ ਆਣਾ ਫਿਰ ਉਹਨੂੰ ਗੋਲੀਆਂ ਤੇ ਲਿਆ ਕੇ ਉਹਨੂੰ ਮੇਨਟੇਨ ਕਰਨਾ ਕਿ ਉਹ ਬੰਦਾ ਗੋਲੀ ਲੈ ਰਿਹਾ ਲੇਕਿਨ ਆਪਣਾ ਕੰਮ ਕਰ ਰਿਹਾ ਕ੍ਰਾਈਮ ਨਹੀਂ ਕਰ ਰਿਹਾ ਲੁੱਟਖੋਹਾਂ ਨਹੀਂ ਕਰ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਹੌਲੀ-ਹੌਲੀ ਗੋਲੀਆਂ ਛੜਾਣਾ ਫਿਰ ਉਹਨੂੰ ਕੰਮ ਸਿਖਾਣਾ ਕੰਮ ਸਿਖਾ ਕੇ ਉਹਨੂੰ ਅਸੀਂ ਫਿਰ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਕਿਤੇ ਨਾ ਕਿਤੇ ਕੰਮ ਤੇ ਲਾਣਾ ਸਾਡੀ ਕੋਸ਼ਿਸ਼ ਇਹ ਵੀ ਹੈ ਕਿ ਜਦੋਂ ਸਾਡੇ ਕੋਲ ਇੱਥੇ ਆਣਗੇ ਅਸੀਂ ਇੱਥੇ ਵੀ ਜਿਹੜਾ ਹੈਗਾ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਆਂ ਪਰ ਉਹਨਾਂ ਤੋਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਹੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਸੁਸਾਇਟੀ ਦੇ ਨਾਲ ਜੋੜ ਕੇ ਉਹਨਾਂ ਨੂੰ ਕੰਮ ਵੀ ਦਈਏ ਕਿਉਂਕਿ ਬਹੁਤ ਸਾਰੇ ਬੰਦੇ ਗਰੀਬ ਵੀ ਹੁੰਦੇ ਉਹਨਾਂ ਦੇ ਸਰ ਪ੍ਰਾਈਵੇਟ ਅੱਜ ਮੀਟਿੰਗ ਲਈ ਗਈ ਹੈ ਜੀ ਸੈਂਟਰ ਨਾਲ ਕੀ ਇਨਸਟਰਕਸ਼ਨਾਂ ਜਾਰੀ ਕੀਤੀਆਂ ਗਈਆਂ ਹਾਂ ਉਹਦੇ ਵਿੱਚ ਉਹਨਾਂ ਨੂੰ ਦੇਖੋ ਉਹਨਾਂ ਕੋਲੇ ਜਿਹੜੇ ਪ੍ਰਾਈਵੇਟ ਡੀਡਿਕਸ਼ਨ ਸੈਂਟਰ ਆ ਉਹ ਗੋਲੀਆਂ ਵੰਡ ਰਹੇ ਸੀ ਜ਼ਿਆਦਾ ਉਹਨਾਂ ਦੇ ਬੈੱ ਉਹਨਾਂ ਨੂੰ ਕਿਹਾ ਵੀ ਉਹਨਾਂ ਨੇ ਲੋਕਾਂ ਨੂੰ ਮੋਟੀਵੇਟ ਕਰਨਾ ਉਹਦੇ ਤੇ ਟਾਈਮ ਲੱਗਦਾ ਐਫਰਟ ਲੱਗਦਾ ਕੋਸ਼ਿਸ਼ ਕਰਨੀ ਪੈਂਦੀ ਹੈ ਉਹਦੇ ਵਾਸਤੇ ਉਹ ਹੁਣ ਕਰਨਗੇ ਉਹਨਾਂ ਨੇ ਵਾਅਦਾ ਕੀਤਾ ਉਹਨਦੀ ਲਗਾਤਾਰ ਮੋਨਿਟਰਿੰਗ ਹੋਏਗੀ ਮੰਥਲੀ ਮੈਂ ਉਹਦੀ ਰਿਵਿਊ ਮੀਟਿੰਗ ਕਰਾਂਗਾ ਸਾਰੇ ਪੂਰੇ ਪੰਜਾਬ ਦੀ ਹਰ ਮਹੀਨੇ ਮੈਂ ਰਿਵਿਊ ਲਿਆ ਕਰਾਂਗਾ ਵੀ ਤੁਸੀਂ ਨਸ਼ਾ ਛੁਡਾਇਆ ਕਿੰਨੇ ਲੋਕਾਂ ਨੂੰ ਮਤਲਬ ਪਹਿਲਾਂ ਕੋਈ ਅਕਾਉਂਟੇਬਿਲਟੀ ਨਹੀਂ ਸੀ। ਔਰ ਸਾਰੇ ਕੋਲੇ ਸੈਕਟਰੀਟਰੀ ਸਟੋਰਨ ਦੇ ਸਾਰੇ ਕੋਲੇ ਟ੍ਰੇਨ ਸਟਾਫ ਹੋਏਗਾ। ਗਵਰਨਮੈਂਟ ਦੇ ਵਿੱਚ ਨਵੇਂ ਅਸੀਂ ਟ੍ਰੇਨ ਸਟਾਫ ਰੱਖ ਰਹੇ ਹਾਂ। ਨਵੇਂ ਕਾਉਂਸਲਰ ਰੱਖ ਰਹੇ ਹਾਂ ਜਿਹੜੇ ਨਰਸਿੰਗ ਸਟੂਡੈਂਟਸ ਐ ਜਿਹੜੇ ਸਾਈਕੋਲੋਜੀ ਦੇ ਸਟੂਡੈਂਟਸ ਐ ਉਹਨਾਂ ਨੂੰ ਜੋੜ ਰਿਹਾ ਹਾਂ ਨਾ ਸੈਂਟਰਸ ਦੇ ਨਾਲ। ਜਿਹੜਾ ਯੂਥ ਐ ਉਹ ਵੀ ਆ ਕੇ ਆ ਰਿਹਾ ਜਿਹੜੇ ਜਿਹੜੇ ਬੰਦੇ ਰਿਫਾਰਮ ਹੋਏ ਹੋਏ ਹੋਇਆ ਨਾ ਜੀ ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਦੇ ਪੀਅਰ ਐਜੂਕੇਟਰਸ ਬਣਾ ਰਹੇ ਆ ਉਹਨਾਂ ਨੂੰ ਮੋਟੀਵੇਟਰ ਬਣਾ ਰਹੇ ਆ ਜਿਹੜੇ ਸਾਡੇ ਕੋਲ ਨਸ਼ਾ ਛੱਡਣਗੇ ਜਾਂ ਜਿਹਨਾਂ ਨੇ ਰੀਸੈਟਲੀ ਛੱਡਿਆ ਹੈਗਾ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਉਹਨਾਂ ਨੂੰ ਰੋਲ ਮਾਡਲ ਵੀ ਜੇ ਮੈਂ ਕਰ ਸਕਦਾ ਤੁਸੀਂ ਵੀ ਕਰ ਸਕਦੇ ਆ ਬਹੁਤ ਵੱਡੀ ਗੱਲ ਹੁੰਦੀ ਆ ਕੁਝ ਕੁਝ ਤੁਸੀਂ ਗੱਲਬਾਤ ਕੀਤੀ ਹੈ ਗੱਲਬਾਤ ਕੀਤੀ ਹੈ ਕਿ ਖਾਮੀਆਂ ਵੀ ਸਾਹਮਣੇ ਆਈਆਂ ਸੈਂਟਰ ਵਾਲਿਆਂ ਵੱਲੋਂ ਤੇ ਉਹਨਾਂ ਨੂੰ ਕੀ ਤੁਸੀਂ ਵਾਰਨਿੰਗ ਕੀਤੀ ਸੀ ਦੇਖੋ ਮੈਂ ਉਹਨਾਂ ਨੂੰ ਦੇਖੋ ਮੈਂ ਉਹਨਾਂ ਨੂੰ ਗਾਈਡ ਵੀ ਕੀਤਾ ਨਸੀਹਤ ਵੀ ਦਿੱਤੀ ਆ ਵਾਰਨਿੰਗ ਵੀ ਦਿੱਤੀ ਆ ਕਿ ਤੁਸੀਂ ਜਿਹੜਾ ਹੈਗਾ ਜਿਹੜਾ ਤੁਸੀਂ ਨਸ਼ਾ ਛਡਾਓ ਕੇਂਦਰ ਕੋਲ ਆ ਤੇ ਤੁਸੀਂ ਮੈਨੂੰ ਤੁਹਾਡੇ ਕੋਲ ਰਿਜ਼ਲਟ ਚਾਹੀਦੇ ਆ ਆਊਟਕਮ ਚਾਹੀਦੇ ਆ ਸੋ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਮੈਂ ਐਟ ਦਾ ਸੇਮ ਟਾਈਮ ਗਾਈਡੈਂਸ ਵੀ ਨਸੀਹਤ ਵੀ ਤੇ ਵਾਰਨਿੰਗ ਵੀ ਤੋਨੇ ਦਿਤਿਆਂ ਠੀਕ ਹੈ ਠੀਕ ਬਹੁਤ ਬਹੁਤ ਧੰਨਵਾਦ